Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਸੋ ਆਓ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਗੁਰਸਿੱਖਾਂ ਨੂੰ ਨਾਮ ਦੀ ਮਹੱਤਤਾ ਦੱਸਦੇ ਹੋਏ ਕਿ ਨਾਮ ਦੇ ਬਰਾਬਰ ਕੋਈ ਵੀ ਚੀਜ਼ ਜਿਹੜੀ ਹੈ ਉਹ ਨਹੀਂ ਹੈ। ਸ਼ਬਦ ਇਹ ਉਚਾਰਨ ਕਰਦੇ ਸਤਿਗੁਰੂ, ਕੰਚਨਾ ਬਹੁ ਦਤ ਕਰਾ ਭੂਮ ਦਾਨ ਅਰਪ ਧਰਾ। ਕਹਿੰਦੇ ਭਾਵੇਂ ਕੋਈ ਬਹੁਤਾ ਕੰਚਨਾ ਸੋਨਾ ਦਾਨ ਕਰ ਦੇਵੇ ਵਾ ਭਾਵੇਂ ਕੋਈ ਦਿਖਾਵੇ ਮਾਤਰ ਦਤ ਹੁੰਦਾ ਇੰਦਰੀਆਂ ਦਾ ਦਮਨ ਵੀ ਕਰ ਲਵੇ, ਆਪਣੀ ਇੰਦਰੀਆਂ ਨੂੰ ਰੋਕ ਲਵੇ, ਭੂਮ ਕਹੀਏ ਭੂਮੀ ਧਰਤੀ ਵੀ ਦਾਨ ਕਰ ਦੇਵੇ ਤੇ ਸਾਰੇ ਪਦਾਰਥ ਵੀ ਅਰਪਣ ਕਰਕੇ ਅੱਗੇ ਰੱਖ ਦੇਵੇ, ਭੂਮ ਭੂਮੀ ਵਾਹੀ ਜੋਗ ਜ਼ਮੀਨ ਦਾਨ ਕਰ ਦੇਵੇ ਤੇ ਹੋਰ ਵੀ ਬਹੁਤ ਸਾਰੀ ਧਰਾ ਧਰਤੀ ਅਰਪ ਕਰ ਦੇਵੇ, ਭਾਵ ਆਪਣਾ ਕੁਝ ਵੀ ਕੋਲ ਨਾ ਰੱਖੇ। ਮਨ ਅਨਕ ਸੋਚ ਪਵਿੱਤਰ ਕਰਤ, ਭਾਵੇਂ ਕੋਈ ਪੁਰਖ ਮਨ ਚਿੱਤ ਕਰਕੇ ਅਨੇਕ ਪ੍ਰਕਾਰ ਦੀ ਨਿਓਲੀ ਧੋਤੀ ਆਦਿ ਕਿਰਿਆ ਨਾਲ ਆਂਦਰਾਂ ਨੂੰ ਧੋਣਾ ਧੋਣ ਰੂਪ ਸੁਚਮਤਾ ਵੀ ਕਰ ਲਵੇ ਤੇ ਤੀਰਥਾਂ ਉੱਤੇ ਇਸ਼ਨਾਨ ਕਰਕੇ ਆਪਣੇ ਸਰੀਰ ਨੂੰ ਵੀ ਪਵਿੱਤਰ ਕਰਦਾ ਫਿਰੇ, ਭਾਵੇਂ ਕੋਈ ਮਨ ਚਿੱਤ ਵਿੱਚ ਸੋਚ ਵਿਚਾਰ ਕੇ ਅਨੇਕ ਤਰ੍ਹਾਂ ਦੀ ਪਵਿੱਤਰਤਾ ਵੀ ਕਰ ਲਵੇ। ਨਾਹੀ ਰੇ ਨਾਮ ਤੁਲ ਮਨ ਚਰਨ ਕਮਲ ਲਾਗੇ ਰਹਾਉ। ਹੇ ਮੇਰੇ ਮਨਾ, ਇਹਨਾਂ ਵਿੱਚੋਂ ਕੋਈ ਵੀ ਸਾਧਨ ਜਾਂ ਚੀਜ਼ ਪਰਮੇਸ਼ਰ ਦੇ ਨਾਮ ਤੁਲ ਸਦਰਸ਼ ਨਹੀਂ ਹੈ ਜੋ ਪਿੱਛੇ ਦੱਸ ਆਏ ਹਾਂ। ਇਸ ਲਈ ਹੇ ਮੇਰੇ ਮਨਾ, ਤੂੰ ਹਰ ਵਕਤ ਪਰਮੇਸ਼ਰ ਦੇ ਚਰਨਾਂ ਕਮਲਾਂ ਨਾਲ ਲੱਗਿਆ ਰਹਿਣਾ ਕਰ। ਰਹਾਉ। ਚਾਰ ਵੇਦ ਜਿਹਵ ਭਨੇ, 10 ਅਸ਼ਟ ਖਸ਼ਟ ਸਰਵਨ ਸੁਨੇ। ਭਾਵੇਂ ਕੋਈ ਕਹਿੰਦੇ ਚਾਰੇ ਵੇਦਾਂ ਨੂੰ ਕੰਠ ਕਰ ਲਵੇ, ਰਸਨਾ ਨਾਲ ਭਨੇ ਉਚਾਰਨ ਕਰਨ ਵਾਲਾ ਹੋਵੇ, ਤੇ 10 ਤੇ ਅਸ਼ਟ 8 18 ਪੁਰਾਣ ਤੇ ਖਸ਼ਟ ਹੁੰਦਾ 6, 6 ਸ਼ਾਸਤਰਾਂ ਨੂੰ ਸਰਵਨ ਕੰਨਾਂ ਨਾਲ ਸੁਣ ਲਵੇ। ਨਹੀਂ ਤੁਲ ਗੋਬਿੰਦ ਨਾਮ ਧੁਨੇ ਮਨ ਚਰਨ ਕਮਲ ਲਾਗੇ। ਪਾਤਸ਼ਾਹ ਕਹਿੰਦੇ ਇਹਨਾਂ ਚਾਰੇ ਵੇਦਾਂ 6 ਸ਼ਾਸਤਰ 18 ਪੁਰਾਣਾਂ ਦੇ ਬਰਾਬਰ ਫਿਰ ਵੀ ਜਿਹੜਾ ਨਾਮ ਹੈ ਉਹ ਇਹਨਾਂ ਨਾਮ ਦੇ ਬਰਾਬਰ ਨਹੀਂ ਹੋ ਸਕਦੇ। ਸੋ ਪਰਮੇਸ਼ਰ ਦੇ ਨਾਮ ਧੁਨੇ ਉਚਾਰਨ ਕਰਨ ਬਰਾਬਰ ਕੋਈ ਵੀ ਨਹੀਂ ਹੈ। ਇਸ ਲਈ ਹੇ ਮੇਰੇ ਮਨਾ, ਤੂੰ ਪਰਮੇਸ਼ਰ ਦੇ ਚਰਨਾਂ ਕਮਲਾਂ ਨਾਲ ਹੀ ਲੱਗਿਆ ਰਹਿਣਾ ਕਰ। ਬਰਤ ਸੰਧ ਸੋਚ ਵਿਚਾਰ ਕਿਰਿਆ ਕੁੰਟ ਨਿਰਾਹਾਰ।
ਭਾਵੇਂ ਕੋਈ ਰਾਮ ਨੌਮੀ, ਕ੍ਰਿਸ਼ਨ ਅਸ਼ਟਮੀ ਆਦਿ ਦੇ ਵਰਤ ਰੱਖ ਲਵੇ, ਸਵੇਰੇ, ਦੁਪਹਿਰੇ, ਸ਼ਾਮ ਆਦਿ ਤਿੰਨ ਸੰਧਿਆ ਵੀ ਕਰ ਲਵੇ, ਭਾਵ ਸਵੇਰੇ ਸੂਰਜ ਆਦਿ ਨੂੰ ਪਾਣੀ ਦੇ ਕੇ ਅਸਤੋਤਰ ਪੜ੍ਹ ਲਵੇ, ਦੁਪਹਿਰੇ ਅਸਤੋਤਰ ਆਦਿ ਪੜ੍ਹਨੇ ਤੇ ਸ਼ਾਮ ਨੂੰ ਆਰਤੀ ਕਰਨ ਆਦਿ ਤਿੰਨ ਸੰਧਿਆ ਕਰ ਲਵੇ। ਭਾਵੇਂ ਕੋਈ ਸਰੀਰ ਦੀ ਸੋਚ ਪਵਿੱਤਰਤਾ ਲਈ ਚਾਰ ਆਚਾਰ ਕਰਤੱਬ ਕਰ ਲਵੇ, ਭਾਵੇਂ ਕੋਈ ਨਿਉਲੀ ਧੋਤੀ ਆਦਿ ਕਿਰਿਆ ਕਰਨ ਵਾਲਾ ਹੋਵੇ, ਭਾਵੇਂ ਕੋਈ ਚਾਰੇ ਕੁੰਟ ਦਿਸ਼ਾਵਾਂ ਵਿੱਚ ਵਿਚਰਨ ਵਾਲਾ ਜਾਤਰੂ ਹੋਵੇ, ਭਾਵੇਂ ਨਿਰਾਹਾਰ ਆਹਾਰ ਤੋਂ ਰਹਿਤ ਹੋਵੇ। ਅਪਰਸ ਕਰਤ ਪਾਕ ਸਾਰ, ਨਿਵਲੀ ਕਰਮ ਬਹੁ ਵਿਸਥਾਰ। ਭਾਵੇਂ ਕੋਈ ਪੁਰਖ ਕਿਸੇ ਨਾਲ ਅਪਰਸ ਛੂੰਹਦਾ ਵੀ ਨਾ ਹੋਵੇ, ਐਨੀ ਸੁਚਮਤਾ ਰਹਿਤ ਰੱਖਦਾ ਹੋਵੇ, ਆਪਣੀ ਸ੍ਰੇਸ਼ਟ ਰਸੋਈ ਭੋਜਨ ਬਣਾ ਕੇ ਖਾਣ ਵਾਲਾ ਹੋਵੇ, ਆਪਣੇ ਹੱਥੀਂ ਉਹ ਆਪ ਆਪਣਾ ਵਿਵੇਕੀ ਖਾਣਾ ਭਾਵ ਸਰਬ ਲੋਅ ਵਿੱਚ ਤਿਆਰ ਕਰਕੇ ਆਪਣੇ ਹੱਥੀਂ ਤਿਆਰ ਖਾਣਾ ਕਰਦਾ ਹੋਵੇ ਤੇ ਖਾਂਦਾ ਹੋਵੇ। ਭਾਵੇਂ ਕੋਈ ਬਹੁਤ ਵਿਸਥਾਰ ਪੂਰਬਕ ਨਿਉਲੀ ਆਦਿ ਕਰਮਾਂ ਨੂੰ ਕਰਨ ਵਾਲਾ ਹੋਵੇ। ਧੂਪ ਦੀਪ ਕਰਤੇ ਹਰ ਨਾਮ ਤੁਲ ਨ ਲਾਗੇ। ਆਂਦੇ ਬਹੁਤੇ ਧੂਪ ਧੁਖਾ ਕੇ ਦੀਵੇ ਆਦਿ ਜਗਾਉਣਾ ਕਰਦੇ ਹਨ, ਪਰ ਇਹ ਸਾਰੇ ਕਰਮ ਜਿੰਨੇ ਪਿੱਛੇ ਦੱਸ ਆਏ ਆ, ਜਿੰਨੇ ਇਹ ਦੱਸੇ ਹਨ, ਕਹਿੰਦੇ ਪਰਮੇਸ਼ਰ ਦੇ ਨਾਮ ਦੇ ਤੁਲ ਬਰਾਬਰ ਨਹੀਂ ਲੱਗ ਸਕਦੇ। ਰਾਮ ਦਇਆਰ ਸੁਨ ਦੀਨ ਬੇਨਤੀ। ਹੇ ਦਇਆਰ, ਦਇਆ ਦੇ ਆਰ ਕਰ, ਪਰਮੇਸ਼ਰ ਮੇਰੀ ਦੀਨ ਗਰੀਬ ਦੀ ਬੇਨਤੀ ਅਰਜ਼ੋਈ ਸੁਣਨਾ ਕਰ। ਦੇਹ ਦਰਸ ਨੈਣ ਪੇਖੋ, ਜਨ ਨਾਨਕ ਨਾਮ ਮਿਸ਼ਟ ਲਾਗੇ। ਹੇ ਪਰਮੇਸ਼ਰ, ਮੈਨੂੰ ਆਪਣਾ ਦਰਸ਼ਨ ਦੀਦਾਰ ਦੇਣਾ ਕਰੋ, ਬਖਸ਼ੋ, ਜਿਸ ਕਰਕੇ ਮੈਂ ਆਪਣੇ ਨੇਤਰਾਂ ਨਾਲ ਤੇਰੇ ਦਰਸ਼ਨ ਵੇਖਣਾ ਕਰਾਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਮੈਨੂੰ ਜਨ ਦਾਸ ਨੂੰ ਤੇਰਾ ਨਾਮ ਮਿਸ਼ਟ ਹੁੰਦਾ ਮਿੱਠਾ ਲੱਗ ਰਿਹਾ ਹੈ। ਸਾਰਗ ਮਹੱਲਾ ਪੰਜਵਾ। ਰਾਮ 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 ਜਾਪ ਰਮਤ ਰਾਮ ਸਹਾਈ ਰਹਾਉ। ਹੇ ਭਾਈ ਰਾਮ ਬਾਗ ਦੀ ਨਿਆਈ ਆਨੰਦ ਦੇਣ ਵਾਲੇ ਰਾਮ ਰਮੇ ਹੋਏ ਰਾਮ ਪਰਮੇਸ਼ਰ ਨੂੰ ਜਪਣਾ ਕਰ। ਉਹ ਰਮਤ ਰਮਿਆ ਹੋਇਆ ਰਾਮ ਪਰਮੇਸ਼ਰ ਹੀ ਤੇਰਾ ਲੋਕ ਪਰਲੋਕ ਵਿੱਚ ਸਹਾਈ ਸਹਾਇਕ ਹੋਵੇਗਾ। ਰਹਾਉ। ਸੰਤਨ ਕੈ ਚਰਨ ਲਾਗੇ, ਕਾਮ ਕ੍ਰੋਧ ਲੋਭ ਤਿਆਗੇ।
ਜਿਹੜੇ ਸੰਤ ਜਨਾਂ ਦੇ ਚਰਨਾਂ ਕਮਲਾਂ ਵਿੱਚ ਲੱਗੇ ਹਨ ਤੇ ਕਾਮ, ਕ੍ਰੋਧ, ਲੋਭ, ਮੋਹ ਆਦਿ ਵਿਕਾਰ ਜਿਨ੍ਹਾਂ ਨੇ ਛੱਡ ਦਿੱਤੇ ਹਨ। ਗੁਰ ਗੋਪਾਲ ਭਏ ਕਿਰਪਾਲ ਲਬਧ ਆਪਣੀ ਪਾਈ। ਹਾਂ, ਉਹਨਾਂ ਉੱਤੇ ਗੁਰੂ ਗੋਪਾਲ ਅਕਾਲ ਪੁਰਖ ਜੀ ਕਿਰਪਾਲੂ ਦਿਆਲੂ ਹੋਏ ਹਨ। ਇਸੇ ਕਰਕੇ ਉਹਨਾਂ ਨੇ ਬ੍ਰਹਮ ਵਿਦਿਆ ਦੁਆਰਾ ਲਬਧ ਲੱਭਣੇ ਯੋਗ ਆਪਣੀ ਆਤਮਿਕ ਵਸਤੂ ਪਾ ਲਈ ਹੈ। ਬਿਨਸੇ ਭ੍ਰਮ ਮੋਹ ਅੰਧ ਟੂਟੇ ਮਾਇਆ ਕੇ ਬੰਧ, ਪੂਰਨ ਸਰਬੱਤਰ ਠਾਕੁਰ ਨਹਿ ਕੋਊ ਬੈਰਾਈ। ਉਹਨਾਂ ਦੇ ਪੰਜ ਪ੍ਰਕਾਰ ਦੇ ਭਰਮ ਸੰਬੰਧੀਆਂ ਪਦਾਰਥਾਂ ਦਾ ਮੋਹ ਤੇ ਅਗਿਆਨ ਕਾਰਨ ਪਈ ਹੋਈ ਅੰਧਤਾਈ ਇਤਿਆਦਿ ਸਭ ਨਾਸ਼ ਹੋ ਗਏ। ਮਾਇਆ ਦੇ ਬੰਧ ਬੰਧਨ ਵੀ ਟੁੱਟ ਗਏ ਹਨ। ਉਹਨਾਂ ਨੂੰ ਸਰਬੱਤਰ ਸਾਰਿਆਂ ਥਾਵਾਂ ਵਿੱਚ ਪੂਰਨ ਠਾਕੁਰ ਸੁਆਮੀ ਪਰਮੇਸ਼ਰ ਹੀ ਵਿਆਪਕ ਦਿਸਦਾ ਹੈ ਅਤੇ ਨਾ ਹੀ ਉਹਨਾਂ ਦਾ ਕੋਈ ਬੈਰਾਈ ਵੈਰੀ ਰਿਹਾ, ਨਾ ਹੀ ਉਹਨਾਂ ਨੂੰ ਕੋਈ ਵੈਰੀ ਦਿਸਦਾ। ਭਾਵ ਸਭ ਵਿੱਚ ਪ੍ਰਭੂ ਦੀ ਜੋਤ ਹੀ ਵੇਖਦੇ ਹਨ। ਸੁਆਮੀ ਸੋ ਪ੍ਰਸੰਨ ਭਏ ਜਨਮ ਮਰਨ ਦੁਖ ਗਏ, ਸੰਤਨ ਕੈ ਚਰਨ ਲਾਗ ਨਾਨਕ ਗੁਣ ਗਾਈ। ਜਿਨ੍ਹਾਂ ਉੱਤੇ ਭਲੀ ਪ੍ਰਕਾਰ ਸੁਆਮੀ ਮਾਲਕ ਪਰਮੇਸ਼ਰ ਜੀ ਪ੍ਰਸੰਨ ਹੋਏ ਹਨ, ਉਹਨਾਂ ਦੇ ਜੰਮਣ ਮਰਨ ਦੇ ਦੋਸ਼ ਵੀ ਨਿਵਰਤ ਹੋ ਗਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹਨਾਂ ਨੂੰ ਨੇ ਸੰਤ ਮਹਾਤਮਾ ਜਨਾਂ ਦੇ ਚਰਨੀ ਲੱਗ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ। ਸਾਰਗ ਮਹੱਲਾ ਪੰਜਵਾ। ਹਰ ਹਰੇ ਹਰ ਮੁਖੋਂ ਬੋਲ, ਹਰ ਹਰੇ ਮਨ ਧਾਰੇ ਰਹਾਉ। ਹੇ ਭਾਈ, ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲੇ, ਸਭ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦੇ ਪਰਮੇਸ਼ਰ ਨੂੰ ਮਨ ਹਿਰਦੇ ਵਿੱਚ ਧਾਰਨ ਵਸਾਉਣਾ ਕਰੋ ਰਹਾਉ। ਸਰਵਨ ਸੁਨਨ ਭਗਤ ਕਰਨ ਅਨਕ ਪਾਤਕ ਪੁਨਹ ਚਰਨ। ਹਰ ਵਕਤ ਸਰਵਨ ਕੰਨਾਂ ਨਾਲ ਪ੍ਰਭੂ ਜਸ ਨਾਮ ਸੁਣਨਾ ਤੇ ਸਰੀਰ ਕਰਕੇ ਪ੍ਰਭੂ ਦੀ ਪ੍ਰੇਮਾ ਭਗਤੀ ਕਰਨੀ, ਇਹ ਅਨੇਕਾਂ ਜਨਮਾਂ ਦੇ ਪਾਤਕ ਪਾਪਾਂ ਨੂੰ ਦੂਰ ਕਰਨ ਵਾਸਤੇ ਪੁਨਹ ਚਰਨ ਪ੍ਰਾਸ਼ਚਿਤ ਰੂਪ ਹਨ। ਵਾ ਇਹਨਾਂ ਪਾਪਾਂ ਦੀ ਨਿਵਰਤੀ ਵਾਸਤੇ ਤੇ ਪੁੰਨਾਂ ਵਿੱਚ ਪ੍ਰਵਿਰਤ ਹੋਣ ਵਾਸਤੇ ਪੁਨਹ ਚਰਨ ਹਨ। ਸਰਨ ਪਰਨ ਸਾਧੂ ਆਨ ਬਾਨ ਬਿਸਾਰੇ। ਸਾਧੂ ਸ੍ਰੇਸ਼ਟ ਪੁਰਖਾਂ ਸੰਤਾਂ ਜਨਾਂ ਦੀ ਸਰਨ ਓਟ ਦਾ ਪਰਨ ਆਸਰਾ ਲੈਣਾ ਕਰੋ। ਆਨ ਹੋਰ ਭੈੜੀਆਂ ਬਾਨ ਆਦਤਾਂ ਵਾ ਬਾਨ ਬਾਣੀਆਂ ਵਿਸਾਰ ਦੇਣਾ ਕਰੋ। ਜੋ ਆਨ ਦਵੈਤ ਕਰਕੇ ਬਾਨ ਦੁੱਖ ਪ੍ਰਾਪਤ ਹੋ ਰਹੇ, ਜੋ ਹਰ ਕਿਸੇ ਨੂੰ ਦੁੱਖ ਦੇਣਾ, ਇਸ ਨੂੰ ਵਿਸਾਰ ਦੇਣਾ ਕਰੋ। ਆਨ ਹੋਰ ਥਾਵਾਂ ਨੂੰ ਵਿਸਾਰ ਦੇਣਾ ਕਰੋ।
ਹਰ ਚਰਨ ਪ੍ਰੀਤ ਨੀਤ ਨੀਤ ਪਾਵਨਾ ਮਹਿ ਮਹਾ ਪੁਨੀਤ। ਸੇਵਕ ਭੈ ਦੂਰ ਕਰਨ ਕਲਮਲ ਦੁਖ ਜਾਰੇ। ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤੀ ਨੀਤ ਨੀਤ ਨਿਤ ਨਿਤ ਕਰੋ, ਇਹੋ ਹੀ ਪਾਵਨਾ ਕਹੀਏ ਪਵਿੱਤਰਾਂ ਵਿੱਚੋਂ ਬੜੀ ਪੁਨੀਤ ਪਵਿੱਤਰ ਦਾਤ ਇਹ ਰੀਤੀ ਹੈ। ਇਹ ਐਸੀ ਪ੍ਰੀਤੀ ਹੈ ਕਿ ਪਰਮੇਸ਼ਰ ਦੇ ਸੇਵਕ ਦਾਸਾਂ ਦੇ ਜੰਮਣ ਮਰਨ ਦਾ ਭੈ ਡਰ ਦੂਰ ਕਰਨ ਵਾਲੀ ਹੈ ਤੇ ਸਾਰੇ ਕਲਮਲ ਪਾਪ ਤੇ ਸ਼ਬਦ ਸਪਰਸ਼ ਰੂਪ ਰਸ ਗੰਧ ਆਦਿ ਇਹਨਾਂ ਦੋਖਾਂ ਨੂੰ ਸਾੜਨ ਵਾਲੀ ਹੈ। ਕਹਿਤ ਮੁਕਤ ਸੁਨਤ ਮੁਕਤ ਰਹਿਤ ਜਨਮ ਰਹਤੇ। ਪਰਮੇਸ਼ਰ ਦੇ ਨਾਮ ਨੂੰ ਕਹਿਣ ਵਾਲੇ ਵੀ ਮੁਕਤ ਹੋ ਜਾਂਦੇ, ਪ੍ਰਭੂ ਦੇ ਜਸ ਨੂੰ ਸੁਣਨ ਵਾਲੇ ਵੀ ਮੁਕਤ ਹੋ ਜਾਂਦੇ, ਨਾਮ ਦੀ ਰਹਿਤ ਰਹਿਣੀ ਰੱਖਣ ਵਾਲੇ ਵੀ ਜਨਮ ਮਰਨ ਤੋਂ ਰਹਿਤ ਹੋ ਜਾਂਦੇ। ਵਾ ਜੋ ਨਾਮ ਨੂੰ ਕਹਿਣ ਤੋਂ ਪ੍ਰਭੂ ਜਸ ਨੂੰ ਸੁਣਨ ਤੋਂ ਰਹਿਤ ਹਨ, ਉਹ ਜੰਮਦੇ ਰਹਿੰਦੇ ਹਨ। ਰਾਮ ਰਾਮ ਸਾਰ ਭੂਤ ਨਾਨਕ ਤਤ ਵਿਚਾਰੇ। ਹੇ ਭਾਈ, ਰਮਿਆ ਹੋਇਆ ਰਾਮ ਪਰਮੇਸ਼ਰ ਹੀ ਸਾਰ ਭੂਤ ਸਿਧਾਂਤ ਰੂਪ ਵਿੱਚ ਅਸਲੀ ਸਰੂਪ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇਹ ਤੁਹਾਨੂੰ ਸਿਧਾਂਤ ਵਿਚਾਰ ਕੇ ਦੱਸਿਆ ਹੋਇਆ। ਸਾਰਗ ਮਹੱਲਾ ਪੰਜਵਾ। ਨਾਮ ਭਗਤ ਮਾਗ ਸੰਤ ਤਿਆਗ ਸਗਲ ਕਾਮੀ ਰਹਾਉ। ਹੇ ਜੀਵ, ਤੂੰ ਸੰਤ ਜਨਾਂ ਦੇ ਪਾਸੋਂ ਪ੍ਰਭੂ ਨਾਮ ਤੇ ਪ੍ਰੇਮਾ ਭਗਤੀ ਦੀ ਦਾਤ ਮੰਗਣਾ ਕਰ ਤੇ ਹੋਰ ਸਾਰੀ ਕਾਮਨਾ ਨੂੰ ਛੱਡ ਦੇਣਾ ਕਰ, ਸਾਰੇ ਸਕਾਮ ਕਰਮਾਂ ਨੂੰ ਤਿਆਗ ਦੇਣਾ ਕਰ। ਰਹਾਉ। ਪ੍ਰੀਤ ਲਾਇ ਹਰ ਧਿਆਇ ਗੁਣ ਗੋਬਿੰਦ ਸਦਾ ਗਾਏ। ਪ੍ਰੀਤੀ ਲਾ ਕੇ ਪਰਮੇਸ਼ਰ ਨੂੰ ਧਿਆਉਣਾ ਕਰ ਅਤੇ ਹਮੇਸ਼ਾ ਕੀਰਤਨ ਵਿੱਚ ਪਾ ਕੇ ਗੋਬਿੰਦ ਪ੍ਰਿਥਵੀ ਦੇ ਪਾਲਕ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰ। ਹਰ ਜਨ ਕੀ ਰੇਨ ਬਾਂਛ ਦੈਨਹਾਰ ਸੁਆਮੀ। ਹਰ ਜਨ ਪਰਮੇਸ਼ਰ ਦੇ ਸੰਤ ਜਨਾਂ ਭਗਤ ਜਨਾਂ ਦੀ ਚਰਨ ਧੂੜੀ ਨੂੰ ਚਾਹੁਣਾ ਕਰ, ਫਿਰ ਦਾਤਾਂ ਦੇਣ ਵਾਲਾ ਸੁਆਮੀ ਮਾਲਕ ਪਰਮੇਸ਼ਰ ਆਪ ਹੀ ਕਿਰਪਾ ਕਰਕੇ ਚਰਨ ਧੂੜੀ ਬਖਸ਼ ਦੇਵੇਗਾ। ਸਰਬ ਕੁਸਲ ਸੁਖ ਬਿਸਰਾਮ ਆਨ ਦਾ ਆਨੰਦ ਨਾਮ। ਜਮ ਕੀ ਕਛ ਨਾਹਿ ਤਰਾਸ ਸਿਮਰ ਅੰਤਰ ਜਾਮੀ। ਸਾਰੇ ਕੁਸਲ ਆਨੰਦ ਦੇਣ ਵਾਲਾ, ਸਾਰੇ ਵਿਹਾਰਾਂ ਵਿੱਚ ਕੁਸਲ ਚਤਰ ਕਰਨ ਵਾਲਾ, ਸੁਖ ਸਰੂਪ ਵਿੱਚ ਬਿਸਰਾਮ ਟਿਕਾ ਸਥਿਤੀ ਕਰਾਉਣ ਵਾਲਾ ਤੇ ਬ੍ਰਹਮ ਲੋਕ ਰਾਜ ਭਾਗ ਆਦਿ ਸਾਰੇ ਨੰਦਾਂ ਤੋਂ ਰਹਿਤ ਕਰਨ ਵਾਲਾ, ਆਨ ਦਾ ਆਨ ਹੋਰਨਾਂ ਦਾ ਦਵੈਤ ਆਦਿ ਤੋਂ ਰਹਿਤ ਕਰਨ ਵਾਲਾ ਵਾ ਆਨੰਦ ਸਰੂਪ ਪਰਮੇਸ਼ਰ ਦਾ ਨਾਮ ਹੈ। ਕਹਿੰਦੇ ਅੰਤਰਜਾਮੀ ਅੰਦਰ ਦੀ ਜਾਣਨ ਵਾਲੇ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਜਮਾਂ ਦੀ ਕੁਝ ਵੀ ਤਰਾਸ ਖੌਫਤਾਈ ਨਹੀਂ ਰਹਿੰਦੀ।
ਏਕ ਸਰਨ ਗੋਬਿੰਦ ਚਰਨ, ਸੰਸਾਰ ਸਗਲ ਤਾਪ ਹਰਨ। ਗੋਬਿੰਦ ਪਰਮੇਸ਼ਰ ਦੇ ਚਰਨਾਂ ਦੀ ਇੱਕ ਸਰਨ ਓਟ ਹੀ ਸੰਸਾਰ ਜਗਤ ਦੇ ਸਾਰੇ ਦੁੱਖ ਨਾਸ਼ ਕਰਨ ਵਾਲੀ ਹੈ। ਨਾਵ ਰੂਪ ਸਾਧ ਸੰਗ ਨਾਨਕ ਪਾਰ ਗਰਾਮੀ। ਜੋ ਪੁਰਖ ਸਾਧ ਸੰਗਤ ਰੂਪੀ ਨਾਵ ਬੇੜੀ ਉੱਪਰ ਚੜ੍ਹਦੇ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹ ਪਾਰ ਗ੍ਰਾਮੀ ਭਾਵ ਸਮੂਹ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਹਨ। ਸਾਰਗ ਮਹੱਲਾ ਪੰਜਵਾ। ਗੁਣ ਲਾਲ ਗਾਵੋ ਗੁਰ ਦੇਖੇ। ਹੇ ਭਾਈ, ਸਤਿਗੁਰੂ ਸਾਹਿਬ ਜੀ ਦੇ ਦੀਦਾਰ ਵੇਖ ਕੇ ਲਾਲ ਪਿਆਰੇ ਪਰਮੇਸ਼ਰ ਦੇ ਜਸ ਰੂਪ ਗੁਣਾਂ ਨੂੰ ਗਾਉਣਾ ਕਰੋ ਵਾ ਉਹਨਾਂ ਗੁਰਮੁਖ ਜਨਾਂ ਦੇ ਉਪਦੇਸ਼ ਦੁਆਰਾ ਪਿਆਰੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੋ ਜੋ ਸਤਿਗੁਰਾਂ ਦੇ ਦਰਸ਼ਨ ਦੇਖਣ ਵਾਲੇ ਹਨ। ਪੰਚਾ ਤੇ ਏਕ ਛੂਟਾ ਜੋ ਸਾਧ ਸੰਗ ਪਗ ਰਉ ਰਹਾਉ। ਤਦੋਂ ਕਹਿੰਦੇ ਪੰਜਾਂ ਕਾਮ ਆਦਿ ਵਿਕਾਰਾਂ ਤੋਂ ਇਸ ਜੀਵ ਦਾ ਇੱਕ ਮਨ ਛੁੱਟ ਗਿਆ ਹੈ। ਜਦੋਂ ਜੀਵ ਦਾ ਮਨ ਸ੍ਰੇਸ਼ਟ ਜਨਾਂ ਦੀ ਸੰਗਤ ਸਾਧ ਸੰਗਤ ਦੇ ਪੱਗ ਚਰਨਾਂ ਵਿੱਚ ਰਉ ਰਚ ਗਿਆ, ਜਦੋਂ ਸਤਸੰਗਤ ਦਾ ਸ਼ਰਨ ਰੂਪੀ ਪੱਲਾ ਪੱਗ ਰਉ ਪਕੜਨਾ ਕੀਤਾ ਹੈ। ਰਹਾਉ। ਦ੍ਰਿਸ਼ਟੋ ਕਛ ਸੰਗ ਨ ਜਾਏ, ਮਾਨ ਤਿਆਗ ਮੋਹਾ। ਹੇ ਜੀਵ, ਦ੍ਰਿਸ਼ਟਮਾਨ ਪਦਾਰਥਾਂ ਵਿੱਚੋਂ ਕੁਝ ਵੀ ਪਰਲੋਕ ਵਿੱਚ ਤੇਰੇ ਨਾਲ ਨਹੀਂ ਜਾਣਾ। ਇਸ ਲਈ ਪਦਾਰਥਾਂ ਗੁਣਾਂ ਦਾ ਮਾਣ ਹੰਕਾਰ ਤੇ ਸਰੀਰਾਂ ਦਾ ਮੋਹ ਸਨੇਹ ਛੱਡ ਦੇਣਾ ਕਰ। ਏਕੈ ਹਰ ਪ੍ਰੀਤ ਲਾਇ, ਮਿਲ ਸਾਧ ਸੰਗ ਸੋਹਾ। ਹੇ ਜੀਵ, ਇੱਕ ਹਰੀ ਪਰਮੇਸ਼ਰ ਦੇ ਨਾਲ ਪ੍ਰੀਤੀ ਲਾਉਣਾ ਕਰ, ਫਿਰ ਸਾਧ ਸੰਗਤ ਵਿੱਚ ਮਿਲ ਕੇ ਸ਼ੋਭਾ ਪਾਵੇਂਗਾ। ਕਬੀਰ ਸਾਹਿਬ ਕਹਿੰਦੇ ਨਾ, ਕਬੀਰ ਪ੍ਰੀਤ ਇੱਕ ਸਿਉ ਕੀਏ, ਆਨ ਦੁਬਿਧਾ ਜਾਏ, ਭਾਵੈ ਲਾਂਬੇ ਕੇਸ ਕਰ, ਭਾਵੈ ਘਰ ਮੁੰਡਾਏ। ਰਹੋ ਵਿਚਾਰ, ਕਹਿੰਦੇ ਸ਼ੋਭਾ ਪਾਵੇਂਗਾ। ਪਾਇਓ ਹੈ ਗੁਣ ਨਿਧਾਨ ਸਗਲ ਆਸ ਪੂਰੀ। ਜਿਨ੍ਹਾਂ ਨੇ ਗੁਣਾਂ ਦੇ ਨਿਧਾਨ ਖਜ਼ਾਨੇ ਪਰਮੇਸ਼ਰ ਨੂੰ ਪਾ ਲਿਆ ਹੈ, ਉਹਨਾਂ ਦੀ ਲੋਕ ਪਰਲੋਕ ਦੀ ਸਾਰੀ ਆਸ ਉਮੀਦ ਪੂਰਨ ਹੋ ਗਈ ਹੈ। ਨਾਨਕ ਮਨ ਆਨੰਦ ਭਏ ਗੁਰ ਬਿਖਮ ਗਾਰ ਤੋਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਪੁਰਖ ਮਨ ਚਿੱਤ ਵਿੱਚੋਂ ਹੀ ਸੁਖ ਸਰੂਪ ਨੂੰ ਪਾ ਕੇ ਆਨੰਦਿਤ ਹੋ ਗਏ ਹਨ ਅਤੇ ਗੁਰਾਂ ਨੇ ਉਹਨਾਂ ਦੇ ਅੰਦਰੋਂ ਚਿੱਦ ਜੜ ਗ੍ਰੰਥੀ ਸੰਸੇ ਗ੍ਰੰਥੀ ਆਦਿ ਦੀ ਮਹਾ ਕਠਨ ਗਾਰ ਗੰਢ ਤੋੜ ਦਿੱਤੀ ਹੈ। ਦੇਹ ਅਧਿਆਸ ਰੂਪੀ ਕਠਨ ਗੜੀ ਵੀ ਤੋੜ ਦਿੱਤੀ ਹੈ।
ਸਾਰਗ ਮਹੱਲਾ ਪੰਜਵਾ। ਮਨ ਬਿਰਾਗੈ ਗੀ ਖੋਜਤੀ ਦਰਸਾਰ ਰਹਾਉ। ਹੇ ਸਖੀ, ਮੇਰਾ ਮਨ ਚਿਤ ਬਿਰਾਗੈ ਗੀ, ਗੀ ਗਿਆਤ ਪੂਰਬਕ ਬਿਰਾਗੈ ਵਿਰਾਗ ਦੇ ਸਹਿਤ ਹੋਇਆ ਹੈ। ਇਸ ਕਰਕੇ ਮੈਂ ਪ੍ਰਭੂ ਦੇ ਦਰਸਾਰ ਦਰਸ਼ਨਾਂ ਨੂੰ ਖੋਜਦੀ ਢੂੰਡਦੀ ਹਾਂ। ਰਹਾਉ। ਸਾਧੂ ਸੰਤਨ ਸੇਵਕੈ ਪ੍ਰਿਉ ਹੀਅਰੈ ਧਿਆਇਓ। ਸ੍ਰੇਸ਼ਟ ਸੰਤਨ ਮਹਾਤਮਾ ਜਨਾਂ ਦੀ ਸੇਵ ਟਹਿਲ ਕਰਕੇ ਮੈਂ ਹਿਰਦੇ ਵਿੱਚ ਪ੍ਰਿਉ ਪਿਆਰੇ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ ਅਤੇ ਆਨੰਦ ਰੂਪੀ ਪੇਖ ਕੈ ਹਉ ਮਹਿਲ ਪਾਵੋਗੀ। ਆਨੰਦ ਸੁਖ ਰੂਪੀ ਸਰੂਪ ਬ੍ਰਹਮ ਨੂੰ ਵੇਖ ਕਰਕੇ ਮੈਂ ਆਪਣੇ ਮਹੱਲ ਸਰੂਪ ਨੂੰ ਪਾਵਣਾ ਕਰਾਂਗੀ। ਹੇ ਸਖੀਓ, ਤੁਸੀਂ ਵੀ ਗੀ ਗਿਆਤ ਪੂਰਬਕ ਆਪਣੇ ਸਰੂਪ ਨੂੰ ਪਾ ਲਵੋਗੀਆਂ। ਕਾਮ ਕਰੀ ਸਭ ਤਿਆਗ ਕੈ ਹਉ ਸਰਨ ਪਰੋਗੀ। ਦੁਨਿਆਵੀ ਕਾਮ ਕੰਮ ਤੇ ਕਰੀ ਕਲਪਨਾ, ਕਾਮ ਕਰੀ ਕਾਮ ਦੀ ਚੇਸ਼ਟਾ ਵਾ ਕਰੀ ਕਲਯੁਗ ਦੇ ਮੰਦ ਕਾਮ ਕਰਮ ਵਾ ਕਾਮ ਕਰੀ ਲੜਾਈ ਤੇ ਕਲਪਨਾ ਵਾ ਕਾਮ ਕਾਮਨਾ ਕਰੀ ਕਰਨੀ ਆਦ ਸਾਰਾ ਕੁਝ ਤਿਆਗ ਛੱਡ ਕਰਕੇ ਹਉ ਕਹੀਏ ਮੈਂ ਪਰਮੇਸ਼ਰ ਦੀ ਸ਼ਰਨ ਓਟ ਵਿੱਚ ਪਵਾਂਗੀ। ਨਾਨਕ ਸੁਆਮੀ ਗਰ ਮਿਲੇ ਹਉ ਗੁਰ ਮਨਾਵੋਗੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਦ ਸੁਆਮੀ ਮਾਲਕ ਪਰਮੇਸ਼ਰ ਜੀ ਅਭੇਦ ਨਿਸ਼ਚੇ ਰੂਪੀ ਗਰ ਹੁੰਦਾ ਗਲ ਨਾਲ ਆ ਮਿਲੇ, ਤਦ ਮੈਂ ਕਹਿੰਦੇ ਆਪਣੇ ਗੁਰਾਂ ਨੂੰ ਮਨਾਉਣਾ ਕਰਾਂਗੀ, ਗੀ ਗਿਆਤ ਪੂਰਬਕ ਮਨਾਉਣਾ ਕਰਾਂਗੀ। ਅਥਵਾ ਜਦ ਮੈਂ ਗੁਰਾਂ ਨੂੰ ਮਨਾ ਲਵਾਂਗੀ ਤਦ ਮੈਨੂੰ ਸੁਆਮੀ ਪਰਮੇਸ਼ਰ ਜੀ ਆਪਣੇ ਅਭੇਦ ਨਿਸ਼ਚੇ ਰੂਪੀ ਕੰਠ ਦੇ ਨਾਲ ਗਲ ਦੇ ਨਾਲ ਮੇਲ ਲੈਣਗੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।